ਜਿਹੜੀ ਸਕਸੈਸਫੁਲ ਮੂਨ ਲੈਂਡਿੰਗ ਹੋਈ ਆ ਅਮਰੀਕਾ ਦੇ ਵਿੱਚ ਕਾਮਯਾਬ ਤਰੀਕੇ ਦੇ ਨਾਲ, ਇੱਕ ਏਰੋਸਪੇਸ ਟੈਕਸਸ ਦੀ ਇੱਕ ਕੰਪਨੀ ਆ, ਟੈਕਸਸ ਦੀ ਇਹ company Firefly Aerospace, Firefly Aerospace private company Texas ਦੀ, ਉਹਦਾ ਇੱਕ ਸਪੇਸਕ੍ਰਾਫਟ ਚੰਦਰਮਾ ਦੇ ਉੱਤੇ ਲੈਂਡ ਕਰ ਗਿਆ। ਦੂਜੀ ਪ੍ਰਾਈਵੇਟ ਕੰਪਨੀ ਬਣ ਗਈ ਹੈ ਜਿਹੜੀ ਵੀ ਚੰਦਰਮਾ ਦੇ ਉੱਤੇ ਕਿਸੇ ਨੇ ਹੁਣ ਤੱਕ ਲੈਂਡ ਕੀਤਾ ਹੋਵੇ। ਸਪੇਸਕ੍ਰਾਫਟ ਇਹਨੂੰ ਬਲੂ ਘੋਸਟ ਇਹਦਾ ਨਾਂ, ਗੋਸਟ ਨਾਂ ਦੱਸਿਆ ਜਾ ਰਿਹਾ। ਇਹ ਦੱਸਿਆ ਜਾ ਰਿਹਾ ਕਿ ਸੇਫਲੀ ਉੱਥੇ ਮੂਨ ਦੇ ਉੱਤੇ ਲੈਂਡ ਕੀਤੀ ਆ ਦੋ ਵੱਜ ਕੇ ਚੌਂਤੀ ਮਿੰਟ ਐਤਵਾਰ ਨੂੰ, ਜਿਹੜਾ ਸੈਂਟਰਲ ਟਾਈਮ ਆ ਉਹਦੇ ਹਿਸਾਬ ਦੇ ਨਾਲ। ਹੁਣ ਬਹੁਤ ਸਾਰੀਆਂ ਮੂਨ ਲੈਂਡਿੰਗਸ ਫੇਲ ਹੋਈਆਂ ਪਹਿਲਾਂ, ਪਰ ਇਹ ਬਲੂ ਗੋਸਟ ਦੀ ਜਿਹੜੀ ਮੂਨ ਲੈਂਡਿੰਗ ਆ ਇਹ ਬਿਲਕੁਲ ਠੀਕ ਹੋਈ ਆ। ਮਸਲਾ ਕੀ ਆ ਕਿ ਉੱਥੇ ਚੰਦ ਦੇ ਉੱਤੇ ਕਰਨਾ ਕੀ ਆ, ਉੱਥੋਂ ਅਸਲ ਦੇ ਵਿੱਚ ਡਾਟਾ ਲੈ ਕੇ ਆਉਣਾ। ਉੱਥੋਂ ਦੀਆਂ ਜਿਹੜੀਆਂ ਬਹੁਤ ਹਾਈ ਕੁਆਲਿਟੀ ਦੀਆਂ ਪਿਕਚਰਸ ਨੇ ਉਹ ਪਹਿਲਾਂ ਹੀ ਇਹਨੇ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਉੱਥੋਂ ਦੀ ਜਿਹੜੀ ਮਿੱਟੀ ਆ ਉਹ ਲੈਣੀ ਆ। ਇਹ ਚੌਦਾਂ ਦਿਨ ਦਾ ਸਾਇੰਟੀਫਿਕ ਮਿਸ਼ਨ ਆ, ਇਹ ਉੱਥੇ ਚੌਦਾਂ ਦਿਨ ਐਸੇ ਤਰ੍ਹਾਂ ਚੱਲਣਾ। ਲਿਊਨਰ ਸੋਇਲ ਜਿਹੜੀ ਆ ਉੱਥੋਂ ਦੀ ਉਹਨੂੰ ਡਰਿਲ ਕਰਨਗੇ, ਹਾਈ ਕੁਆਲਿਟੀ ਜਿਹੜੇ ਇਮੇਜਸ ਨੇ ਉਹਨਾਂ ਨੂੰ ਕੈਪਚਰ ਕਰਨਗੇ। ਹੁਣ ਜਿਹੜੀ ਇਹ ਉੱਥੇ ਲੈਂਡ ਜਦੋਂ ਕੀਤੇ ਆ ਤੇ ਉਹਦੇ ਤੋਂ ਬਾਅਦ ਜਿਹੜੀ ਜਿਹੜੀ ਕਿਸੇ ਕਿਸਮ ਦੀ ਵੀ ਉੱਥੇ ਜਿਹੜੀ ਇੰਟਰਫੀਰੈਂਸ ਨਾ ਹੋਵੇ। ਨਾਸਾ ਦੀ ਅਸਲ ਦੇ ਵਿੱਚ ਇਹਦੇ ਵਿੱਚੋਂ ਪਾਰਟਨਰਸ਼ਿਪ ਸੀਗੀ, ਇੱਕ ਸੌ ਇੱਕ ਮਿਲੀਅਨ ਡਾਲਰ ਨਾਸਾ ਨੇ ਦਿੱਤਾ ਇਹਨਾਂ ਨੂੰ ਕਿ ਤੁਸੀਂ ਸਾਇੰਟੀਫਿਕ ਇਕਵਿਪਮੈਂਟ ਉੱਥੇ ਭੇਜੋ ਮੂਨ ਦੇ ਉੱਤੇ, ਜਿਹੜੀ ਲਿਊਨਰ ਐਕਸਪਲੋਰੇਸ਼ਨ ਪ੍ਰੋਗਰਾਮ ਆ ਇਹਨਾਂ ਦਾ, ਜਿਹਦੇ ਉੱਤੇ ਇਹ ਬਾਕੀ ਗ੍ਰਹਿਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਉਹਦੇ ਵਿੱਚ। ਔਰ ਦੱਸਦੇ ਆ ਕਿ ਬਹੁਤ ਹੀ ਅਮੇਜ਼ਿੰਗ ਜਿਹੜੀਆਂ ਪਿਕਚਰਸ ਨੇ ਉੱਥੋਂ ਇਹਨੇ ਵਾਪਸ ਭੇਜੀਆਂ ਆ ਲੈਂਡਿੰਗ ਸਾਈਟ ਦੀਆਂ, ਜਿਹਦੇ ਵਿੱਚ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗ੍ਰਹਿਣ ਲੱਗਣੇ ਆ ਜਾਂ ਬਹੁਤ ਰੇਅਰ ਲਿਊਨਰ ਗਲੋ ਆ ਜਿਹੜਾ ਉਹ ਮਿਲ ਰਿਹਾ ਆ। ਇਹਦੇ ਉੱਤੇ ਪਹਿਲੇ ਜਿਹੜੇ ਸਪੇਸਕ੍ਰਾਫਟ ਸੀ ਉਹਨਾਂ ਦੇ ਫੇਲ ਹੋਣ ਦਾ ਕਾਰਨ ਇਹ ਸੀ ਵੀ ਉੱਥੇ ਠੰਡ ਬਹੁਤ ਆ ਤੇ ਉਸ ਠੰਡ ਦੇ ਵਿੱਚ ਇਹ ਸਪੇਸਕ੍ਰਾਫਟ ਕੰਮ ਨਹੀਂ ਸੀ ਕਰ ਸਕਦੇ। ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਬਲੂ ਗੋਸਟ ਆ ਇਹ ਉੱਥੇ ਬਹੁਤ ਐਕਸਟਰੀਮ ਕੋਲਡ ਦੇ ਵਿੱਚ ਵੀ ਰਾਤ ਨੂੰ ਉੱਥੇ ਕੰਮ ਕਰ ਰਿਹਾ ਆ, ਜਿੱਥੇ ਕਿ ਦੂਜੇ ਨਹੀਂ ਕਰ ਸਕਦੇ ਸੀ। ਭਵਿੱਖ ਦੇ ਵਿੱਚ ਫਾਇਰਫਲਾਈ ਪਹਿਲਾਂ ਹੀ ਕੰਮ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਸਾ ਦੇ ਲਈ ਮੂਨ ਮਿਸ਼ਨ ਦੇ ਉੱਤੇ ਕੰਮ ਕੀਤਾ ਜਾ ਸਕੇ ਤੇ ਜਿਹੜੀ ਹੈਗੀ ਆ ਇਹਦੇ ਮੂਨ ਦੇ ਦੂਜੇ ਪਾਸੇ ਲੈਂਡ ਕੀਤਾ ਜਾ ਸਕੇ। ਸੋ ਐਸਟਰੋਨੌਟਸ ਦੀ ਰਿਟਰਨ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਮਿਸ਼ਨ ਜਿਹੜਾ ਨਾਸਾ ਦਾ ਪਲਾਨ ਹੈਗਾ ਕਿ ਹਿਊਮਨਸ ਨੂੰ ਜਿਹੜਾ ਉੱਥੇ ਭੇਜ ਕੇ ਤੇ ਵਾਪਸ ਬੁਲਾਇਆ ਜਾ ਸਕੇ, ਉਹਦੇ ਵਿੱਚ ਵੀ ਮਦਦ ਹੋਏਗੀ।